ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚ ਚੁੱਕੇ ਆ ਸ਼ਹਿਰ ਬਰਨਾਲਾ, ਸੇਖਾ ਰੋਡ, ਬਾਈ ਜੱਗੀ ਕੋਲੇ ਪਹੁੰਚੇ ਹੋਏ ਆ, ਬਰਨਾਲੇ ਵਾਲੇ ਕੋਲੇ, ਕਿਉਂਕਿ ਮਸ਼ਹੂਰ ਆ ਸੱਜਣ ਵਪਾਰ ਲਾਈਨ 'ਚ। ਜੇ ਗੱਲਬਾਤ ਕਰ ਲਈਏ, ਮੱਝਾਂ ਤੇ ਗਾਵਾਂ ਦਾ ਵਪਾਰ ਕਰਦਾ। ਤੇ ਅੱਜ ਦਿਖਾਵਾਂਗੇ ਤਿੰਨ ਵੱਛੀਆਂ, ਇੱਕ ਤਾਜੀ ਸੂਈ ਚੌਦਾਂ ਪੰਦਰਾਂ ਕਿਲੋ ਬੌਲੀ ਹਾਜ਼ਰ ਹੈ, ਤਿੰਨਾਂ ਚਾਰਾਂ ਦਿਨਾਂ ਦੀ ਸੂਈ ਆ, ਤੇ ਦੋ ਹੈਗੀਆਂ ਨੇ ਗੱਬਣਾ, ਇੱਕ ਐਚ ਐਫ ਹੈਗੀ ਆ ਵੱਛੀ ਦੰਦਾਂ ਦੇ ਵਿੱਚ ਪਹਿਲਾ ਸੂਆ, ਕੁਆਲਿਟੀ ਕਵੂਲਟੀ ਹੈਗੀ ਆ ਬਿਲਕੁਲ ਟੌਪ ਜਮਾ ਸਿਰਾ। ਤੇ ਆਜੋ ਬਾਕੀ ਬਾਈ ਨਾਲ ਕਰਾਉਣਾ ਗੱਲਬਾਤ। ਆ ਜਾ ਜੱਗੀ, ਹੋਰ ਕਿਵੇਂ ਆ?
ਠੀਕ ਹੈ ਜੀ, ਹੋ ਠੀਕ ਹੋ ਬਾਈ?
ਚੜ੍ਹਦੀ ਕਲਾ।
ਹਾਂਜੀ ਜਮਾ ਚੜ੍ਹਦੀ ਕਲਾ।
ਹਾਂ, ਜਿਹੜੀਆਂ ਪਹਿਲਾਂ ਵੀਡੀਓ ਪਾਈਆਂ ਉਹਨਾਂ ਦਾ ਕੀ ਸੀਨ ਆ?
ਐਨ ਮਾਲ ਸਾਰਾ ਸੇਲ ਹੋ ਗਿਆ ਜੀ ਪੂਰਾ ਵਧੀਆ। ਦੂਜੇ ਦਿਨ ਹੀ ਬਹਿਣਾ ਸਾਰੀਆਂ ਸੇਲ ਹੋ ਗਈਆਂ ਸੀਗੀਆਂ।
ਚੱਲਦਾ ਮਤਲਬ ਕੰਮ ਓਕੇ ਦੀ ਰਿਪੋਰਟ।
ਹਾਂਜੀ ਹਾਂ, ਪੂਰਾ ਸ਼ੁਕਰ ਆ ਮਾਲਕ ਦਾ ਜੀ, ਪੂਰਾ ਵਧੀਆ ਕੰਮ ਚੱਲਦਾ।
ਠੀਕ ਹੈ, ਇਧਰਲੇ ਬੰਨੇ ਕਰ ਲਈ ਸ਼ੁਰੂ।
ਹਾਂਜੀ ਹਾਂ, ਸੂਈ ਵੈੜ ਤੋਂ ਕਰ ਲੈਂਦੇ ਜੀ।
ਹਾਂ, ਆ ਆ ਵੱਛੀ ਤੇ ਮਾਰ ਦੇ ਗੈਰੀ ਕੈਮਰਾ। ਪਹਿਲਾਂ ਮੈਂ ਪਹਿਲਾਂ ਸੂਈ ਹੋਈ ਤੋਂ ਸਟਾਰਟ ਕਰਦੇ ਆ। ਇਹਦਾ ਆਰਡਰ ਉਡਰ ਦਿਖਾ ਦੇ ਇੱਥੋਂ ਸਮਾਰ ਗਿਆ ਨਾ। ਇਹਦਾ ਸੂਆ ਕਿਹੜਾ ਜੱਗੀ?
ਸੂਆ ਦੂਜਾ ਬਾਈ ਜੀ,
ਨਾਲ ਬੱਚਾ ਕੀ ਆ?
ਬੱਚਾ ਮਗਰੀ।
ਆ ਨਾਲ ਮੇਲ ਕਾਫ। ਸੂਈ ਕਹਿ ਦਿੰਦੀ ਹੋਗੀ ਇਹ?
ਅੱਜ ਤੀਜਾ ਦਿਨ ਸੂਈ ਨੂੰ ਹੈ ਜੀ।
ਕਿੰਨੀ ਕੁ ਬੌਲੀ ਆ ਹੁਣ?
ਪੰਦਰਾਂ ਕਿਲੋ ਜਮਾ ਨੱਟ ਤਿਆਰ ਆ ਜੀ ਬੌਲੀ,
ਪੰਦਰਾਂ ਕਿਲੋ ਰੈਡੀ ਆ,
ਐ ਜਮਾ ਬੰਦਾ ਚਾਹੇ ਗਾਰੰਟੀ ਤੇ ਮੰਗਾ ਲਵੇ, ਚਾਹੇ ਇੱਥੇ ਚੋਕੇ ਲੈ ਜੇ ਚਾਰ ਡੰਗ,
ਤਸੱਲੀ ਕਰਕੇ ਲੈ ਜੇ, ਕਹਿਣ ਦਾ ਭਾਵ ਆ।
ਐਨ ਫੁੱਲ ਗਾਰੰਟੀ ਨਾਲ ਲੈ ਕੇ ਜਾਵੇ ਜੀ। ਮੈਂ ਕਿਹਾ
ਸੂਆ ਦੂਜਾ, ਕੱਦ ਕੱਦ ਦਾ ਆਈਡੀਆ ਕਰਾ ਦੇ ਨਾਲ ਖੜ ਕੇ। ਕੱਦ ਆ ਗਿਆ ਫੁੱਲ ਵੱਡਾ, ਕੱਦ ਆ ਗਿਆ ਫੁੱਲ ਡਬਲ, ਤੇ ਲੰਬਾਈ ਲੰਬੂਈ ਵੀ ਫੁੱਲ ਆ, ਤੇ ਆਰਡਰ ਆ ਗਿਆ ਬਿਲਕੁਲ ਫਿਕਸ।
ਪੰਜ ਫੁੱਟ ਕੱਦ ਆ ਜੀ ਵਹਿੜ ਦਾ ਘੱਟੋ ਘੱਟ।
ਉਰਲੇ ਬੰਨੇ ਵੀ ਦਿਖਾ ਦੇ ਗੈਰੀ ਲਿਆ ਕੇ, ਆ ਇੱਥੋਂ ਦਿਖਾ ਦੇ ਨੇੜਿਓਂ। ਥਣ ਥੁਣ ਲੱਗਿਆ ਮੁੱਠੀ ਦੀ ਚਬਾਈ ਵਾਲਾ। ਚਬਾਈ ਦੀ ਜੱਗੀ ਕਿਵੇਂ ਆ?
ਚਵਾਈ ਦੀ ਓਕੇ ਆ ਜੀ, ਆਪਾਂ ਤੋਰਨ ਤੋਂ ਪਹਿਲਾਂ ਧਾਰਾਂ ਹੀ ਮਾਰ ਕੇ ਦਿਖਾ ਦਿੰਨੇ ਆ।
ਲੈ ਪਹਿਲਾਂ ਧਾਰਾਂ ਹੀ ਮਾਰਦੇ, ਤੋਰ ਕੇ ਮਗਰੋਂ ਦਿਖਾ ਦਾਂਗੇ, ਅੱਗੇ ਆਪਾਂ ਬਾਅਦ ਚ ਮਾਰਦੇ ਆ ਧਾਰਾਂ। ਆ ਬੱਚਾ ਲਾ ਕੇ ਧਾਰਾਂ ਤੁਹਾਨੂੰ ਸੱਜਣੋਂ ਦਿਖਾ ਦਨੇ ਮਾਰ ਕੇ। ਸੂਆ ਇਹਦਾ ਦੂਜਾ ਬਾਈ,
ਐਨ ਪਿਓਰ ਦੂਜਾ ਸੂਆ ਬਾਈ ਜੀ, ਬਾਕੀ ਵੱਡੀ ਬੁੱਢੀ ਬਹੁਤ ਆ ਵਹਿੜ।
ਸੂਆ ਦੂਜਾ, ਹਾਂ, ਕੱਦ ਕਾਠ ਵਾਲੀ ਬੈੜ ਆ ਗਈ। ਕੋਈ ਆਪਾਂ ਕਹਿ ਲਈਏ ਗੱਲਬਾਤ ਕਰ ਲਈਏ, ਕੋਈ ਛੋਟੀ ਨਹੀਂ ਹੈਗੀ ਕਿਸੇ ਵੀ ਪੱਖ ਤੋਂ। ਜਿਹੜੀ ਛੋਟੀ ਹੋਊਗੀ ਉਹ ਮੈਂ ਤੁਹਾਨੂੰ ਦੱਸ ਦੂੰਗਾ ਵੀ ਇਹ ਦਰਮਿਆਨੀ ਆ, ਦਰਮਿਆਨ।
ਹਾਂ ਜੀ, ਆਪਾਂ ਕੋਈ ਵੀ ਡੰਗਰ ਆਪਣਾ ਪਹਿਲਾਂ ਵੀ ਵੀਡੀਓ 'ਚ ਅਸੂਲ ਆ ਵੀਰੇ, ਜਿੰਨੀ ਚੀਜ਼ ਹੋਊਗੀ ਆਪਾਂ ਉਨੀ ਦੱਸਾਂਗੇ।
ਹਾਂਜੀ ਹਾਂਜੀ।
ਇਹ ਨਹੀਂ ਵੀ ਬੰਦਾ ਜਾ ਕੇ ਕੱਲ ਨੂੰ ਆਪਾਂ ਨੂੰ ਲਾਂਭਾ ਦੇ ਦੂਗਾ ਵੀ ਬਾਈ ਦੱਸਿਆ ਕੁਛ ਸੀ ਤੇ ਨਿਕਲਿਆ ਕੁਛ ਆ।
ਆ ਬਾਕੀ ਇੱਥੋਂ ਮੇਰੇ ਕੱਦ ਨਾਲ ਵੀ ਕਰਾ ਦੇ ਲੱਗਿਆ ਰੀ ਆਈਡੀਆ। ਕਈ ਸੱਜਣਾਂ ਨੂੰ ਐ ਹੋਊਗਾ ਪਤਾ ਨਹੀਂ ਵੀ ਜੱਗੀ ਦਾ ਕੱਦ ਜ਼ਿਆਦਾ ਛੋਟਾ ਨਾਲ ਖੜਾਤਾ। ਮੇਰੇ ਕੱਦ ਤੋਂ ਆਈਡੀਆ ਲਾ ਲਓ, ਮੇਰਾ ਕੱਦ ਪੰਜ ਅੱਠ ਆ, ਉਹਦੇ ਹਿਸਾਬ ਨਾਲ ਜੱਜਮੈਂਟ ਕਰ ਲਿਓ, ਬੈੜ ਛੋਟੀ ਨਹੀਂ ਹੈਗੀ, ਇਹ ਮੇਰੀ ਗਾਰੰਟੀ ਹੈ ਇਸ ਚੀਜ਼ ਦੀ। ਹਾਂ, ਧਾਰਾਂ ਦਿਖਾ ਦੇ ਬਾਈ ਮਾਰ ਕੇ। ਕਿਸੇ ਸੱਜਣ ਨੇ ਆਨਲਾਈਨ ਮੰਗਾਉਣੀ ਹੁੰਦੀ ਆ, ਆਨਲਾਈਨ ਵੀ ਮੰਗਾ ਸਕਦਾ। ਪਸਮਾ ਪਸਮੂ ਦਿਖਾ ਦੇ ਗਰੀ ਇੱਥੋਂ। ਥਣ ਐਨ ਕੱਢਿਆ ਪੂਰਾ ਗੁੱਲੇ ਵਾਲਾ ਤੇ ਮੁੱਠੀ ਦੀ ਚਵਾਈ ਵਾਲਾ ਥਣ, ਆਰਡਰ ਆ ਗਿਆ ਬਿਲਕੁਲ ਫਿਕਸ। ਥੱਲੀ ਮਾਰੇਗਾ ਆ, ਥੱਲੀ ਮਾਰਦੇ ਨੂੰ ਥੱਲੇ ਮਾੜਾ ਮੰਨਦੇ ਨੇ, ਕਹਿੰਦੇ ਵੀ ਦੁੱਧ ਤੇਰਵਾਂ ਰਤਨਾ ਡੋਲਣਾ ਨਹੀਂ ਚਾਹੀਦਾ।
ਮੈਂ ਕਿਹਾ ਥੱਲੇ ਹੀ ਮਾਰ ਦਿਆਂਗੇ ਬਾਈ, ਉਹ ਨੀ ਆਪਾਂ ਥੱਲੇ ਵੀਰੇ ਚਵਾਈ ਦਾ ਪਤਾ ਲੱਗ ਜਾਂਦਾ, ਬਾਲਟੀ ਚ ਅਗਲਾ ਕਹਿੰਦਾ ਸ਼ਰਲਾ ਪੈਂਦਾ ਜਾਂ ਹੋਰ ਆ, ਇੱਥੇ ਪਤਾ ਲੱਗ ਜੂ ਆਪਾਂ ਨੂੰ।
ਠੀਕ ਆ, ਚਵਾਈ ਚਬੂਈ ਤਾਂ ਇਹਦਾ ਬਾਈ ਉਹੀ ਕੰਮ ਆ,
ਮੈਂ ਕਿਹਾ ਗਵਾਂਢੀਆਂ ਦੇ ਘਰੇ ਵੀ ਦੱਸਿਆ ਕਰੂਗੀ ਵੀ ਹਾਂ ਧਾਰ ਚੋਈ ਜਾਂਦੇ ਹੋ।
ਪੰਪ ਵਾਲਾ ਸਿਸਟਮ ਹੀ ਆ।
ਹਾਂ,
ਚਬਾਈ ਤਾਂ ਇਹਦੀ ਆ ਗਈ ਇੱਕ ਸੌ ਦਸ ਆ ਗਈ। ਚਬਾਈ ਦੇ ਬਿਲਕੁਲ ਹੱਥ ਨਾ ਲਾਇਓ, ਇੱਕ ਸੌ ਦਸ ਪਰਸੈਂਟ ਹੈ ਇਹਦੀ ਚਬਾਈ। ਚਬੂਈ ਦੇ ਹੱਥ ਲਾਉਣ ਦੀ ਲੋੜ ਨਹੀਂ, ਚਬਾਈ ਫੁੱਲ ਮੋਟੀ ਆ। ਬਾਕੀ ਤੋਰ ਕੇ ਤੁਹਾਨੂੰ ਹੁਣ ਤੋਰੇ ਤੂਰੇ ਦਾ ਜੱਜਮੈਂਟ ਇਹਦਾ ਕਰਾ ਦਾਂਗੇ ਆਪਾਂ। ਬੋਲਾ ਹੈਗਾ ਪੰਦਰਾਂ ਕਿਲੋ, ਬਾਕੀ ਇਹਦਾ ਆਰਡਰ ਗਵਾਹੀ ਵੀ ਭਰਦਾ ਤੇ ਆਰਡਰ ਆ ਗਿਆ ਫਿਕਸ, ਕੋਈ ਟੁੱਟਮਾ ਨਹੀਂ ਹੈਗਾ। ਤੇ ਬੈੜ ਆ ਗਈ ਬਈ ਫੁੱਲ ਵੱਡੇ ਕੱਦ ਕਾਠ ਚ, ਕਲਰ ਤੁਹਾਡੇ ਸਾਹਮਣੇ ਆ, ਬਲੈਕ ਕਲਰ ਦੇ ਵਿੱਚ ਆ ਗਈ। ਸੂਆ ਆ ਗਈ ਦੂਜਾ, ਨਾਲ ਮੇਲ ਕਾਫ, ਪੰਦਰਾਂ ਕਿਲੋ ਬੌਲਾ ਬਾਈ ਕਹਿੰਦਾ ਹਾਜ਼ਰਾ। ਇੱਥੋਂ ਘੁਮਾ ਲਾ ਜੱਗੀ ਖੁੱਲੇ ਜਿਹੇ ਥਾਂ ਚੋਂ। ਕੱਦ ਵਿੱਡ ਦੀ ਕੋਈ ਸ਼ਿਕਾਇਤ ਨਹੀਂ ਤੁਹਾਨੂੰ ਮਿਲੂਗੀ, ਲੰਬਾਈ ਬੈੜ ਦੀ ਬਹੁਤ ਹੈ ਤੇ ਚਬਾਈ ਵਾਲੀ ਤਾਂ ਤੁਹਾਨੂੰ ਅੱਖਾਂ ਮੀਚ ਕੇ ਲੈ ਜਾਓ, ਚਾਹੇ ਧਾਰ ਦੇ ਹੱਥ ਵੀ ਨਾ ਲਾਇਓ। ਉਹ ਨਹੀਂ ਤੁਹਾਨੂੰ ਸੁਣਨ ਨੂੰ ਮਿਲੂਗਾ ਵੀ ਯਾਰ ਇਹਦੀ ਚਬਾਈ 'ਚ ਕੋਈ ਸ਼ਰਲਾ ਛਿੱਟਾ ਤੇ ਇਹਦੀ ਚਬਾਈ ਟਾਈਟ ਹੈ, ਚਬਾਈ ਹੁੰਦੀ ਨਹੀਂ। ਚਬਾਈ ਚਬੂਈ ਵਾਲਾ ਤਾਂ ਕੰਮ ਇਹਦਾ ਆ ਗਿਆ ਸੌ ਦਾ ਸੌ, ਬਿਲਕੁਲ ਮੋਟੀ ਆ, ਰੁਗ ਰੁਗ ਦੀ ਚਬਾਈ ਆ। ਤੇ ਬਾਕੀ ਹੁਣ ਜੱਗੀ ਨੂੰ ਪੈਸੇ ਪੁੱਛ ਲੈਣੇ ਵੀ ਪੈਸੇ ਕਿੰਨੇ ਕੁ ਲਊਗਾ। ਇੱਥੋਂ ਦਿਖਾ ਦੇ ਗਹਿਰੀ ਸਮਾਰ ਕੇ ਓਏ, ਇੱਥੋਂ ਦਿਖਾ ਦੇ ਆਰਡਰ। ਤੇ ਬਾਕੀ ਮੇਨ ਗੱਲ ਆ ਜਿਹੜੀ ਬੈਠ ਦਾ ਸੁਭਾਅ ਯਾਰ, ਸੁਭਾਅ ਠੰਡਾ, ਬਿਲਕੁਲ ਠੰਡੀ ਸੀ ਲੱਗ ਲੈ, ਜਿਵੇਂ ਮਰਜੀ ਜਿਵੇਂ ਮਰਜੀ ਬੈਠੇ ਰਹੋ। ਚਬਾਈ ਤਾਂ ਯਾਰ ਇਹਦੀ ਫੋਕੀ ਆ ਜਮਾ ਰੁੱਗ ਰੁੱਗ ਦੀ, ਚਾਹੇ ਪੰਜ ਸਾਲ ਦਾ ਬੱਚਾ ਚੋਲੇ ਆ ਕੇ। ਚਬਾਈ ਚਬੂਈ ਓਕੇ ਦੀ ਰਿਪੋਰਟ ਆ। ਪੈਸੇ ਜੱਗੀ ਇਹਦੇ ਕਿੰਨੇ ਲੈ ਲਾਂਗੇ ਆਪਾਂ?
ਇਹਦਾ ਮੁੱਲ ਬਾਈ ਪਚਵੰਜਾ ਹਜ਼ਾਰ ਰੁਪਿਆ, ਹਾਂ ਨਾ ਦਾ ਹੀ ਬਸ, ਆਪਾਂ ਮੁੱਲ ਨਹੀਂ ਬਾਹਲਾ ਕਰਦੇ, ਜੇ ਹਾਂ ਫਿਕਸ ਰੇਟ ਹੀ ਹੈ ਇਹਦਾ।
ਸਿਰਫ ਪਚਵੰਜਾ। ਇਹ ਬੱਚੀ ਮਿਲੂ ਪਚਵੰਜਾ ਦੀ।
ਬਸ ਜਿਹੜਾ ਵੀ ਬੰਦਾ ਮਤਲਬ ਆਊਗਾ ਉਹਨੂੰ ਛੋੜ ਹੀ ਕਰਾਂਗੇ ਮਾਣ ਨਾਲ ਪਿਆਰ ਨਾਲ।
ਠੀਕ ਹੈ ਜੀ। ਚਬਾਈ ਦੇ ਯਾਰ ਠੀਕ ਹੈ ਜੀ, ਹਾਂਜੀ ਹਾਂਜੀ ਠੀਕ ਹੈ ਜੀ।
ਉਹ ਹੁਣ ਇਹੋ ਜਿਹੀਆਂ ਵਹਿੜਾਂ ਦੇ ਮੁੱਲ ਪਾਈ ਜਾਂਦੇ ਆ ਸੱਤਰ ਸੱਤਰ ਪਝੱਤਰ ਪਝੱਤਰ ਵੀ ਪਾਈ ਜਾਂਦੇ ਆ ਹਨਾ।
ਆ ਚਬਾਈ ਤੁਹਾਨੂੰ ਮੈਂ ਵਾਰ-ਵਾਰ ਕਹਿਣਾ ਵੀ ਚਬਾਈ ਵਾਲੀ ਦਿੱਕਤ ਨਾ ਮੰਨਿਓ ਜਮੀ, ਜਿਹੜਾ ਨਹੀਂ ਵੀ ਪਾਸ ਕਰਕੇ ਲਿਜਾ ਸਕਦਾ ਉਹ ਵੀ ਲੈ ਜਿਓ, ਕਿਉਂਕਿ ਬੈਡ ਪਾਸ ਆ ਇਹ। ਇਹ ਬਾਈ ਕਹਿੰਦਾ ਦੇਵਾਂਗੇ ਪਚਵੰਜਾ ਦੀ, ਮਾਨ ਤਾਨ ਛੋਟ ਛੱਪਾ ਉਹਦੇ ਚੋਂ ਕਰ ਦਾਂਗੇ। ਤੇ ਸੁਭਾਅ ਸੁਭੂ ਦੀ ਗੱਲਬਾਤ ਕਰ ਲਈ ਤਾਂ ਧਾਰ ਤੁਹਾਨੂੰ ਇੱਕ ਇੱਕ ਮੈਂ ਹੋਰ ਦਿਖਾ ਦੇਣਾ, ਮਾਰ ਗਿਆ ਨਾ ਪੂਰਾ। ਮੈਂ ਵੀ ਐਡਾ ਕਾਰੀਗਰ ਨਹੀਂ, ਪਰ ਇਹਦਾ ਫੋਕਾ ਹੀ ਆ ਕੰਮ ਜਮੀ।
ਦੁਬਾਰੇ ਵੀ ਬਿਨਾਂ ਬੱਚੇ ਤੋਂ ਵੀ ਬਹਿ ਕੇ।
ਚਬਾਈ ਚਬੂਈ ਦੀ ਆ ਗਈ ਸੌ ਦਾ ਸੌ ਤੇ ਸੁਭਾਅ ਦੀ ਵੀ ਬਿਲਕੁਲ ਠੰਡੀ ਆ ਗਈ ਬੱਚੀ। ਆ ਜਾ ਹੁਣ ਗਹਿਰੀ ਦੋ ਨੰਬਰ ਵਾਲੀ ਤੇ ਆ ਜਾ ਓਏ, ਇੱਥੇ ਆ ਜਾ, ਆ ਜਾ ਜੱਗੀ ਆ ਜਾ। ਇਹਦਾ ਤੇਰੀ ਸੌ ਦੀ ਸੌ ਆ ਥੱਲਿਓਂ ਜਮਾ। ਤੇ ਹੁਣ ਮਾਰ ਦੇ ਗਹਿਰੀ ਆ ਬੱਚੀ ਤੇ ਕੈਮਰਾ। ਇਹਦਾ ਸੂਆ ਕਿਹੜਾ ਜੱਗੀ?
ਇਹਦਾ ਸੂਆ ਦੂਜਾ ਬਾਈ ਜੀ।
ਇਹ ਕਿਆ ਇੱਕ ਦਿਨ ਕੱਢਦੀ ਆ?
ਇਹ ਮਾਲਕ ਦੇ ਦੱਸਣ ਦੇ ਹਿਸਾਬ ਨਾਲ ਦਸ ਦਿਨ ਪਏ ਆ ਵੀਰੇ, ਐਂ ਵੀ ਗੱਡੀ ਗੁੱਡੀ ਚੜ੍ਹ ਕੇ ਦੋ ਦਿਨ ਪਹਿਲਾਂ ਵੀ ਸੂ ਸਕਦੀ ਆ ਹਨਾ।
ਹਾਂ ਤੋੜ ਦੋ ਜੀ ਖੋਲ ਕੇ, ਬਣੂਗੀ ਸੱਜਣੋਂ ਬੱਚੀ ਥੱਲਿਓਂ ਇਹ ਵੀ ਫੁੱਲ ਆ।
ਇਹਦਾ ਵੀਹ ਕਿਲੋ ਦੁੱਧ ਪਹਿਲਾਂ ਦਾ ਦਿੱਤਾ ਹੋਇਆ, ਆਪਣੇ ਲੋਕਲ ਇੱਥੋਂ ਹੀ ਲਈ ਆ ਇਹ।
ਠੀਕ ਹੈ ਜੀ, ਠੀਕ ਹੈ ਜੀ। ਆ ਇਹ ਬੱਚੀ ਬਣੂਗੀ ਫੁੱਲ ਥੱਲਿਓਂ, ਕਿਉਂਕਿ ਕ੍ਰੋਸ ਅੰਗ ਦੇ ਵਿੱਚ ਆ ਗਈ, ਗਰਮੀ ਸਰਦੀ ਵਾਲਾ ਤੋਹਫਾ। ਤੇ ਤੋਰਾ ਤੂਰਾ ਸੱਜਣੋਂ ਚੈੱਕ ਤੁਹਾਨੂੰ ਕਰਾ ਦਾਂਗੇ। ਸੂਆ ਸੂੰਦੀ ਆ ਦੂਜਾ ਤੇ ਆਰਡਰ 'ਚ ਜਿਹੜੀ ਝੋਲ ਆ, ਝੋਲ ਝੂਲੇ ਦੇ ਆਰਡਰ 'ਚ ਹੈਗੀ ਆ ਫੁੱਲ। ਦਿਨ ਬਾਈ ਕਹਿੰਦਾ ਅੱਠ ਤੋਂ ਦਸ ਕੱਢਦੀ ਆ, ਦੂਜਾ ਸੂਆ ਤੇ ਆ ਗਈ ਕ੍ਰੋਸ 'ਚ, ਗਰਮੀ ਸਰਦੀ ਚੱਲਣ ਵਾਲੀ ਆਈਟਮ ਆ। ਘੁਮਾ ਲਓ ਜੀ ਇੱਥੋਂ।
ਇਹਦਾ ਪਹਿਲਣ ਦਾ ਕੀ ਰਿਕਾਰਡ ਦੱਸਿਆ ਦੁੱਧ ਦਾ ਬਾਈ?
ਵੀਹ ਕਿਲੋ ਦੁੱਧ ਦਿੱਤਾ ਵੀਰੇ, ਇੱਥੋਂ ਲੋਕਲ ਆਪਾਂ ਜ਼ਿਮੀਂਦਾਰਾਂ ਤੋਂ ਹੀ ਲਈ ਆ ਇਹ।
ਪਹਿਲਣ ਨੇ। ਠੀਕ ਆ ਜੀ, ਆ ਲੋਕਲ ਖਰੀਦ ਆ ਤੇ ਬਾਕੀ ਝੋਲ ਝੂਲ ਤੁਹਾਨੂੰ ਆਪਾਂ ਇਹਦੀ ਦਿਖਾ ਦਾਂਗੇ। ਪਹਿਲਣ ਦਾ ਰਿਕਾਰਡ ਹੈਗਾ ਵੀਹ ਕਿਲੋ ਦਾ ਤੇ ਐਸ ਵਾਰੀ ਦਿਨ ਕੱਢਦੀ ਆ ਸੱਤ ਤੋਂ ਅੱਠ ਤੇ ਬੱਚੀ ਆ ਗਈ ਫੁੱਲ ਜਾਨ ਵਾਲੀ ਉੱਤੋਂ।
ਫੁੱਲ ਬੋਡੀ weight ਦੀ ਪੂਰੀ ਫੁੱਲ ਆ ਵੀਰੇ, ਝੋਲ ਝਾਲ ਲੇਵੇ ਦੀ ਬਹੁਤ ਜ਼ਿਆਦਾ ਹੈਗੀ।
ਹਾਂ, ਬਾਡੀ ਬੂਡੀ ਦਿਖਾ ਦੀ ਉੱਤੋਂ।
ਆ ਦੇਖੋ
ਹਾਂ, ਤੇ ਝੋਲ ਵਾਲੀ ਆ ਗਈ, ਥੋੜਾ ਜਿਹਾ ਡਰ ਡਰ ਗਈ ਹੈ ਨਾ।
ਦੁੱਧ ਐ ਮੰਨੋ ਵੀ ਬੰਦਾ ਕੇਅਰ ਕਰਨ ਵਾਲਾ ਹੋਇਆ ਮੌਸਮ ਦੇ ਹਿਸਾਬ ਨਾਲ ਪੱਚੀ ਕਿਲੋ ਵੀ ਦੇ ਸਕਦੇ ਆ, ਨਹੀਂ ਬਾਈ ਕਿਲੋ ਮੰਨ ਕੇ ਬੰਦਾ ਲੈ ਜੇ।
ਹਾਂ, ਤੇ ਝੋਲ ਝੂਲ ਪੂਰੀ ਅੱਗੇ ਪਿੱਛੇ ਦਾ ਆਰਡਰ ਬਣਾਊਗੀ ਤੇ ਚਬਾਈ ਚਬੂਈ ਦੀ ਚੇਪਾ ਦੇਖਿਆ ਲਾ ਕੇ ਕੋਈ।
ਹਾਂ ਵੀਰੇ, ਥਣਾ ਦੀ ਫੁੱਲ ਗਾਰੰਟੀ ਹੈ, ਬੰਦਾ ਕੋਈ ਆਨਲਾਈਨ ਮੰਗਾਉਣਾ ਚਾਹਵੇ ਸ਼ਰਲੇ ਭੂਰ ਦੀ, ਕੋਈ ਨਾੜ ਗੱਠ ਦੀ, ਉਹ ਆਪਣੀ ਫੁੱਲ ਗਾਰੰਟੀ ਹੋਊਗੀ।
ਹਾਂਜੀ ਠੀਕ ਹੈ। ਪੈਸੇ ਕਿੰਨੇ ਲਵਾਂਗੇ ਇਹਦੇ ਜੱਗੀ?
ਪੈਸੇ ਇਹਦੇ ਵੀਰੇ ਹਾਂ ਨਾ ਦਾ ਮੁੱਲ ਹੀ ਸੱਠ ਹਜ਼ਾਰ ਰੁਪਇਆ ਲੈ ਲਾਂਗੇ।
ਇੱਥੋਂ ਲੰਬਾਈ ਦਿਖਾ ਦੇ ਗਰੀ। ਇਹਦਾ ਸੱਠ ਆ ਗੱਬਣ ਦਾ ਹੈ।
ਹਾਂ ਜੀ,
ਇਹਦਾ ਬਾਈ ਕਹਿੰਦਾ ਸੱਠ ਹਜ਼ਾਰ ਮੁੱਲ ਆ ਕਿਉਂਕਿ ਇਹਦਾ ਦੁੱਧ ਦਾ ਰਿਕਾਰਡ ਚੰਗਾ। ਤੇ ਹੁਣ ਆ ਜਾ ਫਿਰ ਤਿੰਨ ਨੰਬਰ ਵਾਲੀ ਤੇ ਆਹ ਪ੍ਰਿੰਟ ਵਾਲੀ ਗਾਂ ਤੇ ਮਾਰਦੇ ਕੈਮਰਾ, ਇਹਦੇ ਵਾਸਤੇ ਰੋਕਿਆ ਸੀ ਤੁਹਾਨੂੰ।
ਠੰਡੀ ਬਹੁਤ ਆ, ਦੇਖੋ ਆਪਾਂ ਇਹ ਦਿਖਾਇਆ ਨਹੀਂ ਹੋਇਆ ਵੀ ਗੱਭਣ ਹੈਗੀ, ਲੱਤਾਂ ਸੜਾ ਮਾਰੂਗੀ।
ਹਾਂਜੀ ਹਾਂਜੀ। ਤੇ ਸੁਭਾਅ ਦੀ ਆ ਗਈ ਬਿਲਕੁਲ ਠੰਡੀ ਸੀਲ ਤੇ ਆ ਗਈ ਬਾਈ ਜਾਨ ਵਾਲੀ ਬੱਚੀ ਹੈ ਨਾ।
ਪੂਰੀ ਫੁੱਲ ਬੋਡੀ weight ਦੀ ਤਕੜੀ ਹੈ ਵੀਰੇ।
ਤੇ ਹੁਣ ਗਹਿਰੀ ਇਹਦੇ ਤੇ ਮਾਰ ਓਏ, ਇਹਦਾ ਪ੍ਰਿੰਟ ਪ੍ਰਿੰਟ ਦਿਖਾ ਦੇ ਸਮਾਰ ਕੇ ਜਮਾ ਇਹਨਾਂ ਇਹਦੇ ਤੇ ਮਾਰ ਦੇ। ਇਹਦਾ ਸੂਆ ਕਿਹੜਾ ਜੱਗੀ?
ਪਹਿਲਾਂ ਨਾ ਜੀ ਚਾਰ ਦੰਦਾਂ ਮੂੰਹੋਂ
ਕਿੰਨੇ ਕੁ ਦਿਨ ਕੱਢ ਦੂਗੀ?
ਦੇਣੇ ਦੇ ਬਾਈ ਜੀ ਮਾਲਕ ਦੇ ਹਿਸਾਬ ਨਾਲ ਅਠਾਰਾਂ ਦਿਨ ਪਏ ਆ, ਆਪਾਂ ਪੰਦਰਾਂ ਦਿਨ ਮੰਨ ਕੇ ਲੈ ਲੈ ਜੋ ਵੀ ਬੰਦਾ ਲਊਗਾ।
ਅਠਾਰਾਂ ਦਿਨ, ਵੀ ਪੰਦਰਾਂ ਦਿਨ ਦੇ ਏੜ ਗੇੜ ਇਹ ਕੱਢਦੀ ਆ।
ਹਾਂ ਜੀ, ਇਹ ਵੈੜ ਥੋੜੀ ਜਿਹੀ ਖੁੱਲੀ ਆਈ ਆ, ਮਤਲਬ ਬੰਦੇ ਦਾ ਘਰੇ ਮਾਲ ਨਾ ਦਸ ਵੀਹ ਡੰਗਰ ਰੱਖੇ ਹੋਏ ਨੇ ਤੇ ਖੁੱਲੀਆਂ ਵਗੇ।
ਠੀਕ ਹੈ ਠੀਕ ਹੈ ਜੀ, ਉਹਦੇ ਕਰਕੇ ਮਾਰਦੀ ਆ ਛਾਲਾਂ ਜੀਆਂ ਨਾ।
ਹਾਂ, ਇਹਦੇ ਰੱਸਾ ਆਪਾਂ ਹੀ ਪਾਇਆ ਉੱਥੇ, ਜਮਾ ਖੁੱਲੀ ਫਿਰਦੀ ਸੀ, ਛਾਲਾ ਮਾਰਦੀ ਇਹ।
ਆ ਦਿਨ ਬਾਈ ਕਹਿੰਦਾ ਕਾਫੀ ਕੱਢ ਦੂ, ਹਲੇ ਆਰਡਰ ਦੀ ਸ਼ੇਪ ਬਹੁਤ ਸੋਹਣੀ ਬਣਾਉਂਦੀ ਆਉਂਦੀ ਆ। ਤੇ ਇਹ ਵੀ ਬੱਚੀ ਪੂਰੀ ਜਾਨ ਵਾਲੀ ਆ ਗਈ,
ਥਣਾ ਤੋਂ ਥਣਾ ਤੋਂ ਦੇਖ ਕੇ ਦੂਜਾ ਸੂਆ ਲੱਗਦੀ ਆ, ਮੈਨੂੰ ਵੀ ਐ ਲੱਗਦੀ ਸੀ ਵੀ ਦੂਜਾ ਸੂਆ।
ਦੰਦਾਂ 'ਚ ਚਾਰ ਦੰਦਾਂ,
ਚਾਰ ਦੰਦਾ ਵੀਰੇ, ਪਿਓਰ ਜਮਾ।
ਖੋਲ ਕੇ ਤੋੜ ਦੋ ਇੱਕ ਵਾਰੀ। ਇਹ ਦਿਨ ਕੱਢ ਦੂ ਪੰਦਰਾਂ ਦੇ ਏੜ ਗੇੜ,
ਹਾਂ ਜੀ, ਪੰਦਰਾਂ ਦਿਨ ਖੁੱਲੇ ਲੈ ਜੂਗੀ ਬਾਈ ਜੀ।
ਪੰਦਰਾਂ ਦੇ ਏੜ ਗੇੜ ਦਿਨ ਬਾਈ ਕਹਿੰਦਾ ਕੱਢ ਦੂ। ਤੇ ਬਾਕੀ ਪ੍ਰਿੰਟ ਪ੍ਰਿੰਟ ਬੱਚੀ ਆ ਚੈੱਕ ਕਰ ਸਕਦੇ ਹੋ, ਆਈ ਥੋੜੀ ਜਿਹੀ ਖੁੱਲੀ ਆ, ਬੋਝ ਕੇ ਤੋੜਦੀ, ਬੋਝ ਕੇ ਟਕਾਈ ਨਾ ਤੋੜਦੇ ਸੱਜਣਾ, ਇੱਕ ਤੇਰੇ ਕੋਲੇ ਤਿਲਕਣ ਜ਼ਿਆਦੇ ਆ ਇੱਥੇ, ਸਿਸਟਮ ਤਿਲਕਣ ਵਾਲਾ। ਬਾਕੀ ਬਾਹਰੇ ਗਲੀ 'ਚ ਤੁਰਦੀ ਦੀ ਕਰ ਲਿਓ ਜੱਜਮੈਂਟ। ਪ੍ਰਿੰਟ ਪ੍ਰਿੰਟ ਹੈਗਾ ਬਾਕਮਾਲ ਬੱਚੀ ਦਾ, ਸੂਆ ਸੂੰਦੀ ਆ ਪਹਿਲਾ, ਦੰਦਾਂ 'ਚ ਹੈਗੀ ਆ ਚਾਰ ਦੰਦ, ਬਾਕਮਾਲ ਆ। ਇੱਥੋਂ ਪੱਕੇ ਪੱਕੇ ਜੀ ਲਿਆ ਇਧਰਲੇ ਬੰਨੇ, ਬੋਝ ਕੇ ਨੇੜਿਓਂ ਫੜ ਕੇ ਤੋਰ ਦੇ। ਤੇ ਤੋਰਾ ਤੂਰਾ ਚੈੱਕ ਕਰ ਸਕਦੇ ਹੋ, ਨਸਲ ਆ ਗਈ ਇਹਦੀ ਐਚ ਐਫ। ਬੋਝ ਕੇ ਬੋਝ ਕੇ ਬੋਝ ਕੇ ਬੋਝ ਕੇ ਆ ਮੋੜ ਲਾ, ਅੰਦਰ ਨੂੰ ਲੈ ਚੱਲ। ਆ ਡਰਦੀ ਆ ਥੋੜਾ ਜਿਹਾ ਨਾ।
ਤੁਹਾਨੂੰ ਦੱਸਿਆ ਖੁੱਲੀ ਆਈ ਆ ਬਾਈ ਇਹ ਜਮਾ ਫਾਰਮ ਚੋਂ,
ਖੁੱਲੀ ਤੁਰ ਕੇ ਖੁਸ਼ ਆ ਥੋੜੀ ਹੈ ਨਾ, ਰੱਸੇ ਨਾਲ ਘੱਟ ਤੁਰਦੀ ਆ।
ਉਹ ਨਹੀਂ, ਆਪਾਂ ਬਣਾ ਰਹੇ ਹਾਂ ਨੌਰਾ, ਉਧਰ ਖੁੱਲੀਆਂ ਹੀ ਛੱਡਿਆ ਕਰਾਂਗੇ ਇਹਨਾਂ ਨੂੰ, ਕਰਮ ਵਾਲੀਆਂ ਨੂੰ ਦੁੱਖ ਨਹੀਂ ਦਿੰਦੇ।
ਠੀਕ ਹੈ ਗੱਲ। ਹਾਂ, ਤੇ ਆਰਡਰ ਸੋਹਣਾ ਬਣਾਊਗੀ ਹਲੇ, ਕਿਉਂਕਿ ਦਿਨ ਕਾਫੀ ਕੱਢਦੀ ਆ ਹਜੇ। ਜਿਵੇਂ ਬਾਈ ਦੇ ਦੱਸਣ ਮੁਤਾਬਕ ਵੀ ਇਹ ਪੰਦਰਾਂ ਦੇ ਏੜ ਗੇੜੇ ਦਿਨ ਲੈ ਜੂਗੀ, ਤੇ ਕੱਦ ਵਿੱਡ ਵੀ ਚੰਗਾ ਤੇ ਜਾਨ ਜੂਨ ਵੀ ਇਹ ਚ ਫੁੱਲ ਆ ਗਈ।
ਹਾਂ,
ਇਹਦਾ ਰੇਟ ਕੀ ਰਹੂਗਾ
ਇਹਦਾ ਪਝੱਤਰ ਹਜ਼ਾਰ ਰੁਪਏ
ਅੱਜ ਦਾ ਰੇਟ?
ਅੱਜ ਦਾ ਰੇਟ ਆ। ਕੱਲ ਨੂੰ ਤਿਆਰ ਹੋ ਕੇ ਕੁਆਲਿਟੀ ਕੁਝ ਹੋਰ ਬਣ ਜੇ ਹਨਾ।
ਹਾਂਜੀ, ਠੀਕ ਹੈ ਜੀ। ਇਹ ਰੇਟ ਆਪਣਾ ਜੇ ਕਹਿ ਕਹਿਣ ਦਾ ਭਾਵ ਵੀ ਅੱਜ ਵਾਲਾ ਰੇਟ ਆ, ਗੱਬਣ ਦਾ ਰੇਟ ਆ ਪਚੱਤਰ ਹਜ਼ਾਰ।
ਗੱਬਣ ਗੱਬਣ ਦਾ ਜੀ।
ਆ ਇਹ ਰੇਟ ਬਾਈ ਕਹਿੰਦਾ ਪਚੱਤਰ ਹਜ਼ਾਰ ਰੁਪਇਆ ਗੱਬਣ ਦਾ ਰੇਟ ਆ, ਤੇ ਬਾਕੀ ਮਾਨ ਤਾਨ ਛੋਟ ਛੱਪਾ ਉਹਦੇ ਚ ਹੋ ਜਾਊਗਾ। ਨੰਬਰ ਬੋਲ ਦਿਓ ਜੀ।
ਅਠਾਨਵੇਂ ਇੱਕ ਸੌ ਤਰਵੰਜਾ ਉਨਾਹਠ ਇੱਕ ਸੌ ਸੱਤ, ਅਠਾਨਵੇਂ ਇੱਕ ਸੌ ਤਰਵੰਜਾ ਉਨਾਹਠ ਇੱਕ ਸੌ ਸੱਤ।
ਹਾਂਜੀ, ਆ ਇੱਕ ਵਾਰੀ ਹੋਰ ਬੋਲ। ਤੇ ਬਾਕੀ ਉੱਪਰ ਵੀ ਮਾਰ ਦਿਓ, ਉਧਰ ਬੈਨਰ ਵੀ ਲੱਗਿਆ ਪਿਆ ਤੇ ਨੰਬਰ ਉਹ ਤੋਂ ਵੀ ਨੋਟ ਕਰ ਲਿਓ। ਤੇ ਬਾਕੀ ਇਹ ਗਾਵਾਂ ਜਿੰਨੀਆਂ ਕਿ ਤੁਹਾਨੂੰ ਬੈਨਰ ਤੇ ਛਪੀਆਂ ਦੀਂਦੇ ਨੇ ਬਾਈ ਦੇ ਫਾਰਮ ਤੋਂ ਤਕਰੀਬਨ ਤਕਰੀਬਨ ਚਲੀਆਂ ਗਈਆਂ ਸਾਰੀਆਂ ਆ, ਸੇਲ ਹੋ ਕੇ ਚਲੀਆਂ ਗਈਆਂ।
ਹਾਂ ਜੀ ਹਾਂ।
ਬਾਕੀ ਨਾ ਤਿੰਨੇ ਬੱਚੀਆਂ ਚੋਂ ਜਿਹੜੀ ਵੀ ਪਸੰਦ ਆਊਗੀ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਲਿਓ। ਧੰਨਵਾਦ ਜੀ।